ਸ਼ੰਭੂ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਦਾ ਧਰਨਾ ਚੁਕਾਉਣਾ, ਕਿਸਾਨਾਂ ਦਾ ਬਹੁਤ ਸਾਰਾ ਸਮਾਨ ਚੋਰੀ ਹੋ ਜਾਣਾ, ਇਸ ਦੇ ਮੁਤਲਕ ਕਿਸਾਨਾਂ ਵੱਲੋਂ ਇੱਕ ਮਹਾ ਪੰਚਾਇਤ ਕੀਤੀ ਗਈ ਤੇ ਉਸ ਦੇ ਵਿੱਚ jagjit singh dallewal ਨੇ ਇੱਕ ਵੱਡਾ ਐਲਾਨ ਕੀਤਾ, ਜਿਸ ਨੇ ਕਿ Mann ਸਰਕਾਰ ਦੀਆਂ ਹੁਣ ਮੁਸ਼ਕਲਾਂ ਵਧਾ ਦਿੱਤੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਰਹਿਣ ਵਾਲੇ ਨੇ, ਦੇ ਉੱਤੇ ਗੱਲਬਾਤ ਕਰਾਂਗੇ। ਤੇ ਉਧਰ ਕੀ ਪੰਜਾਬ ਦੇ ਵਿੱਚ ਹੁਣ ਧਰਮ ਪਰਿਵਰਤਨ ਬੰਦ ਹੋਣ ਜਾ ਰਿਹਾ ਹੈ? ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਗਿਆਨੀ kuldeep singh gargaj ਨੇ ਵੱਡਾ ਐਲਾਨ ਕਰ ਦਿੱਤਾ ਹੈ ਤੇ ਕਿਹੜੀ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਹੁਣ ਤੇ ਸਿੱਖ ਧਰਮ ਨੂੰ ਲੈ ਕੇ ਕਿਹੜੇ-ਕਿਹੜੇ ਅੱਗੇ ਕੰਮ ਹੋਣਗੇ, ਉਹਦੇ ਮੁਤਲਕ ਵਿਚਾਰ ਚਰਚਾ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ preetam singh khanpur। Khanpur ਸਾਹਿਬ, ਪ੍ਰੋਗਰਾਮ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ, ਸਤਿ ਸ੍ਰੀ ਅਕਾਲ, ਆਦਾਬ।
ਖਾਨਪੁਰ ਸਾਹਿਬ, ਸ਼ੰਭੂ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਦੇ ਧਰਨੇ ਚੁਕਾਏ ਗਏ, Mann ਸਰਕਾਰ ਨੇ ਕਾਰਵਾਈ ਕੀਤੀ ਤੇ ਉਹਦੇ ਵਿੱਚ ਕਿਸਾਨਾਂ ਦਾ ਬਹੁਤ ਸਾਰਾ ਸਮਾਨ ਜਿਹੜਾ ਚੋਰੀ ਹੋ ਗਿਆ ਸੀਗਾ। ਇਹਦੇ ਮੁਤਲਕ ਮਹਾਪੰਚਾਇਤ ਹੈ, ਕਿਹੜੇ ਕਿਹੜੇ ਫੈਸਲੇ ਮਹਾਪੰਚਾਇਤ ਦੇ ਵਿੱਚ ਲਏ ਗਏ ਨੇ?
ਚੱਠਾ ਸਾਹਿਬ, ਮਹਾਪੰਚਾਇਤ ਜਿਹੜੀ ਕੱਲ ਹਲਕਾ ਘਨੌਰ ਦੇ ਪਿੰਡ ਚਾਪੜ ਵਿਖੇ ਕੀਤੀ ਗਈ, ਜਿੱਥੇ ਹਜ਼ਾਰਾਂ ਹੀ ਗਿਣਤੀ ਦੇ ਕਿਸਾਨ, ਬੀਬੀਆਂ ਤੇ ਨੌਜਵਾਨਾਂ ਨੇ ਹਿੱਸਾ ਲਿਆ। ਇਸ ਦੇ ਵਿੱਚ ਉਚੇਚੇ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਗੈਰ ਰਾਜਨੀਤਿਕ ਦੇ ਸੂਬਾ ਪ੍ਰਧਾਨ ਤੇ ਕਨਵੀਨਰ jagjit singh dallewal, ਉਹਨਾਂ ਦੇ ਨਾਲ ਅਭਿਮਨਿਊ ਕੋਹਾੜ ਤੇ ਨਵਦੀਪ ਸਿੰਘ ਜਲਬੇੜਾ ਨੇ ਸ਼ਮੂਲੀਅਤ ਕੀਤੀ। ਉਹਨਾਂ ਨੇ ਆਪਣੇ ਵਿਚਾਰਾਂ ਦੇ ਵਿੱਚ, ਆਪਣੇ ਭਾਸ਼ਣ ਦੇ ਵਿੱਚ ਕਿਹਾ ਕਿ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਇੱਕ ਪਾਸੇ ਸਰਕਾਰ ਗੱਲਬਾਤ ਕਰਨ ਲਈ ਜਾਂ ਫੈਸਲਾ ਕੋਈ ਕਰਨ ਦੇ ਲਈ ਬੁਲਾਉਂਦੀ ਹੋਵੇ ਤੇ ਦੂਜੇ ਪਾਸੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਨਾਲ ਹੀ ਜਿੱਥੇ ਮੋਰਚਾ ਕਪੂਰੀ, ਸੌਰੀ ਸਨੌਰੀ, ਆਪਣਾ ਘਨੌਰੀ ਖੇੜਾ ਅਤੇ ਸ਼ੰਭੂ ਵਿਖੇ ਜਿਹੜਾ ਕਿ ਕਾਫੀ ਲੰਬੇ ਸਮੇਂ ਤੋਂ ਮੋਰਚਾ, ਉਹਦੇ ਉੱਤੇ ਪੁਲਿਸ ਬਲ ਵਰਤ ਕੇ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਧੱਕੇ ਨਾਲ ਉਹਨਾਂ ਦਾ ਸਮਾਨ ਉੱਥੋਂ ਚੋਰੀ ਕੀਤਾ ਗਿਆ, ਉਹਨੂੰ ਬੇਇੱਜ਼ਤ ਕੀਤਾ ਗਿਆ ਤੇ ਜਿਹੜਾ ਲੀਡਰਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਕੇ। ਇਹ ਮੈਂ ਕਹਿੰਦਾ ਇੱਕ ਅੰਨਦਾਤੇ ਨਾਲ, ਇੱਕ ਜਿਹਨੂੰ ਅਸੀਂ ਹਿੰਦੁਸਤਾਨ ਦਾ ਅੰਨਦਾਤਾ ਕਹਿੰਦੇ ਆ, ਜਿਹੜਾ ਗਰਮੀਆਂ, ਸਰਦੀਆਂ, ਧੁੱਪਾਂ, ਝੱਖੜਾਂ ਦੇ ਵਿੱਚ ਅੰਨ, ਉਹਦੇ ਨਾਲ ਇਹ ਸਲੂਕ ਕੀਤੇ, ਉਹਦੀ ਘੋਰ ਨਿੰਦਿਆ ਕੀਤੀ ਗਈ ਅਤੇ ਨਾਲ ਹੀ ਸਰਕਾਰ ਨੂੰ ਇਹ ਵਾਰਨਿੰਗ ਦਿੱਤੀ ਗਈ ਕਿ 4 ਮਈ ਦੀ ਇੱਕ ਮੀਟਿੰਗ ਰੱਖੀ ਹੈ center government ਨੇ, ਖੇਤੀਬਾੜੀ ਮੰਤਰੀ ਉਹ ਕਹਿੰਦੇ ਜੇ ਉਸ ਮੀਟਿੰਗ ਦੇ ਵਿੱਚ ਕੋਈ ਫੈਸਲਾ ਨਾ ਹੋਇਆ, ਫੈਸਲਾ ਮਤਲਬ MSP ਦੇ ਉੱਤੇ ਗਰੰਟੀ ਦਾ ਬਿੱਲ ਸਰਕਾਰ ਦਾ ਨਾ ਲਿਆਂਦਾ, ਇਹ ਮੋਰਚਾ ਤੇ Dallewal ਦਾ ਮਰਨ ਵਰਤ ਜਾਰੀ ਰਹੇਗਾ। ਮਰਨ ਵਰਤ ਉਹਦਾ ਅਜੇ ਵੀ ਚੱਲ ਰਿਹਾ।
ਤੇ ਇਸ ਲਈ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ 4 ਮਈ ਦੇ ਫੈਸਲੇ ਨੂੰ ਲਾਗੂ ਕਰੇ। ਜੇ ਲਾਗੂ ਨਹੀਂ ਕਰੇਗਾ ਤਾਂ ਸਮੁੱਚਾ ਪੰਜਾਬ ਕਿਸਾਨ ਜਥੇਬੰਦੀਆਂ ਦਿੱਲੀ ਲਈ ਕੂਚ ਕਰਨਗੀਆਂ।
ਖਾਨਪੁਰ ਸਾਹਿਬ, ਜਿਸ ਤਰੀਕੇ ਨਾਲ ਵਰਤਾਂਤ ਪੂਰਾ ਵਾਪਰਿਆ, ਉਹਦੇ ਵਿੱਚ ਬਹੁਤ ਸਾਰਾ ਚੋਰੀ ਦਾ ਸਮਾਨ ਮਿਲਿਆ ਵੀ ਹੈ ਤੇ ਇੱਕ ਤੁਹਾਨੂੰ ਪਤਾ ਹੈ ਵੀ ਖਬਰ ਸਾਹਮਣੇ ਆਈ ਸੀ ਕਿ ਇੱਕ ਟਰਾਲੀ ਹੈ ਜਿਹੜੀ ਉਹ ਸਿਪਾਹੀ ਨੇ ਆਪਣੇ ਚਾਚੇ ਦੇ ਘਰ ਲੁਕੋਈ ਹੋਈ ਸੀਗੀ। ਤਾਂ ਹਾਲਾਂਕਿ ਪੁਲਿਸ ਕਹਿੰਦੀ ਹੈ ਕਿ ਜਿਹੜਾ ਸਮਾਨ ਹੈ ਅਸੀਂ ਸਾਰਾ ਦੇ ਰਹੇ ਹਾਂ, ਕੁਝ ਵੀ ਜਿਹੜਾ ਚੋਰੀ ਨਹੀਂ ਹੋਇਆ ਹੈਗਾ, ਪਰ ਦੂਜੇ ਪਾਸੇ ਹਜੇ ਵੀ ਬਹੁਤ ਸਾਰਾ ਸਮਾਨ ਕਿਸਾਨਾਂ ਦਾ ਜਿਹੜਾ ਚੋਰੀ ਹੋਇਆ ਪਿਆ ਤੇ ਪੁਲਿਸ ਮੁਲਾਜ਼ਮ ਜਿਨ੍ਹਾਂ ਦੇ ਇੱਕ ਨੇ ਜਿਹੜੀ ਆਹ ਟਰਾਲੀ ਚੋਰੀ ਕਰੀ ਸੀਗੀ, ਤਾਂ ਇਹ ਕਿਸ ਤਰੀਕੇ ਦੀ ਘਟਨਾ ਤੁਸੀਂ ਮੰਨਦੇ ਹੋ ਕਿ ਲੱਖਾਂ ਦਾ ਸਮਾਨ ਹੁੰਦਾ, ਇੰਨੀ ਤਨਖਾਹ ਹੁੰਦੀ ਹੈ ਤੇ ਫਿਰ ਵੀ ਜਿਹੜੀ ਪੁਲਿਸ ਦੇ ਅਜਿਹੇ ਕਾਰਨਾਮੇ ਸਾਹਮਣੇ ਆਉਂਦੇ ਨੇ?
ਚੱਠਾ ਸਾਹਿਬ, ਜਿਸ ਇਨਸਾਨ ਦੀ ਜ਼ਮੀਰ ਮਰ ਜਾਏ, ਉਹ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੂਰਿਆਂ ਭਾਰ। ਭੁੱਖੇ ਦੀ ਭੁੱਖ ਨਹੀਂ ਉਤਰੀ ਚਾਹੇ ਉਹਨੂੰ ਪੂਰੀਆਂ ਦੇ ਢੇਰ, ਪਕਵਾਨਾਂ ਦੇ ਢੇਰ ਲਾ ਦੇ। ਇਸ ਲਈ ਇਨਸਾਨ ਦੀ ਜਿਹੜੀ ਹਵਸ ਹੈ, ਕਿੰਨੀ ਕਿੰਨੀ ਤਨਖਾਹਾਂ ਲੈਂਦੇ ਨੇ, 60-70 ਹਜ਼ਾਰ ਤੋਂ ਘੱਟ ਇੱਕ ਆਮ ਸਿਪਾਹੀ ਦੀ ਤਨਖਾਹ ਨਹੀਂ, ਬਾਕੀ ਤਨਖਾਹਾਂ 'ਚ ਗਿਣਤੀ ਨਾਲ ਲੱਖਾਂ ਤੱਕ ਪਹੁੰਚ ਜਾਂਦੀ, ਲੇਕਿਨ ਜ਼ਮੀਰ ਕਿੰਨੀ ਗਿਰੀ ਹੋਈ ਹੈ। ਉਹਦੇ ਵਿੱਚ ਆਇਆ ਇੱਕ ਪੁਲਿਸ ਮੁਲਾਜ਼ਮ ਨੇ ਟਰਾਲੀ ਉੱਥੇ ਹਟਾ ਕੇ ਆਪਣੇ ਘਰ ਭੇਜ ਦਿੱਤੀ। ਇਕੱਲੇ ਪੁਲਿਸ ਮੁਲਾਜ਼ਮ ਦੀ ਗੱਲ ਨਾ ਕਰੋ, ਉਸ ਟਾਈਮ ਦੇ ਜੋ ਸਰਕਾਰ ਦੇ ਨਾਲ ਰਲੇ ਹੋਏ ਬੰਦੇ ਜਾਂ ਸਰਕਾਰੀ ਪਾਰਟੀ ਦੇ, aam admi party ਦੇ ਬੰਦੇ ਸਨ। ਜਦੋਂ ਸਰਕਾਰ ਨੇ ਕਿਹਾ, bhagwant mann ਨੇ ਕਿਹਾ ਕਿ ਇਸ ਮੋਰਚੇ ਨੂੰ ਖਤਮ ਕਰਾਉਣਾ ਹੈ, ਉਸ ਨੇ ਡੀਸੀ ਨੂੰ ਹੁਕਮ ਦਿੱਤਾ, ਐਮਐਲਏ ਨੂੰ ਹੁਕਮ ਦਿੱਤਾ, ਜਿਵੇਂ ਮਰਜ਼ੀ ਕਰੋ ਇਹ ਮੋਰਚੇ ਨੂੰ ਚੱਕੋ। ਉਹਨਾਂ ਨੇ ਆਪਣੇ ਬੰਦੇ ਲਿਜਾ ਕੇ, ਟਰੈਕਟਰ ਲਿਜਾ ਕੇ, ਟਰਾਲੀਆਂ ਪਾ ਪਾ ਕੇ ਉੱਥੇ ਗੋਦਾਮਾਂ 'ਚ ਖੜੀਆਂ ਕਰਤੀਆਂ। ਜਿੱਥੇ ਵੀ ਕਿਤੇ ਅਣਜਾਣ ਜਗ੍ਹਾ ਮਿਲੀ, ਜਿੱਥੇ ਕੋਈ ਆਉਂਦਾ ਨਾ ਹੋਵੇ, ਉੱਥੇ ਖੜੀ ਕਰ ਦੋ, 2-4 ਦਿਨ ਦੇਖਾਂਗੇ ਕੋਈ ਨਾ ਆਇਆ ਆਪ। ਇਸ ਤਰ੍ਹਾਂ ਹੀ ਬਹੁਤ ਸਾਰੀਆਂ ਟਰਾਲੀਆਂ ਸੀ ਜਿਹੜੀਆਂ ਮੈਂ ਖੁਦ ਦੇਖਿਆ, ਕੋਈ ਨਹਿਰ ਦੇ ਕੰਢੇ ਤੇ ਲਾਈ ਖੜੀ ਹੈ ਜੰਗਲ ਦੇ ਵਿੱਚ, ਕੋਈ ਕਿਸੇ ਦੇ ਖਾਲੀ ਟਿਊਬਵੈਲ ਤੇ ਲਾਈ ਖੜੀ ਹੈ, ਕੋਈ ਕਿਸੇ ਦੇ ਨਾਲ ਖਾਈ ਕਹਿੰਦਾ ਜੀ ਮੇਰੀ ਤਾਂ ਹੈ ਨਹੀਂ, ਪੜੋਸੀ ਖੜੀ ਕਰ ਗਿਆ। ਇਸ ਤਰ੍ਹਾਂ ਦਾ ਕੰਮ ਸਾਰਾ ਜਿਹੜਾ ਹੈ ਸਰਕਾਰ ਤੇ ਦੋਸ਼ ਲੱਗੇ। ਇੱਥੇ ਤੱਕ ਕਿ ਲੋਕਾਂ ਨੇ ਸਰਕਾਰ ਐਮਐਲਏ ਉੱਤੇ ਵੀ ਦੋਸ਼ ਲਾਏ ਕਿ ਐਮਐਲਏ ਦੇ ਰਿਸ਼ਤੇਦਾਰ, ਐਮਐਲਏ ਦੇ ਸਾਥੀ, ਐਮਐਲਏ ਦੇ ਨਜ਼ਦੀਕ ਲਿਆਂ ਨੇ ਇਹ ਕੱਲੀਆਂ ਟਰਾਲੀਆਂ ਨਹੀਂ ਚੱਕੀਆਂ, ਕਿਉਂਕਿ ਉਹ ਸਾਲ ਤੋਂ ਉੱਥੇ ਬੈਠੇ ਸੀ, ਉਹਨਾਂ ਕੋਲ ਕੂਲਰ ਵੀ ਸੀਗੇ, ਉਹਨਾਂ ਨੇ ਏਸੀ ਵੀ ਰੱਖਿਆ ਸੀ, ਉੱਥੇ ਖਬਰਾਂ ਸੁਣਨ ਵਾਸਤੇ ਐਲਸੀਡੀ ਵੀ ਲੱਗੀ ਸੀ, ਬਲਕਿ ਪੂਰਾ ਘਰੇਲੂ ਸਮਾਨ ਸੀ ਜਿਹੜਾ ਕਿ ਇਹਨਾਂ ਲੋਕਾਂ ਨੇ ਸੰਨ 47 ਦੀ ਲੁੱਟ ਵਾਂਗੂ, ਜਿਵੇਂ ਸੰਨ 47 ਦੇ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਹੋਈ ਸੀ, ਪੰਜਾਬ ਦੀ ਵੰਡ ਹੋਈ ਸੀ, ਉਸ ਟਾਈਮ ਜਿਹਦੇ ਵੀ ਕੋਈ ਚੀਜ਼ ਹੱਥ ਲੱਗਿਆ, ਉਹਨਾਂ ਨੂੰ ਇਹ ਸ਼ਰਮ ਨਹੀਂ ਆਈ ਲਿਜਾਣ ਵਾਲਿਆਂ ਨੂੰ ਕਿ ਅਸੀਂ ਵੀ ਜੱਟ ਆ, ਅਸੀਂ ਵੀ ਕਿਸਾਨ ਆ, ਅਸੀਂ ਕਿਸਾਨਾਂ ਦੀ ਪੈਦਾ ਕੀਤੀ ਹੋਈ ਜਿਣਸ ਖਾਂਦੇ ਹਾਂ, ਅਸੀਂ ਉਹਨਾਂ ਦੇ ਸਮਾਨ ਨੂੰ ਚੱਕ ਕੇ, ਇਹ ਜੇ ਮੈਂ ਕਹਿੰਦਾ ਉਹਨਾਂ ਲੋਕਾਂ ਨੂੰ ਡੱਕ ਡੋਬ ਕੇ ਮਰ ਜਾਣਾ ਚਾਹੀਦਾ। ਜਿਹੜੇ ਬੰਦੇ ਟਰੇਸ ਹੋਏ ਨੇ ਜਾਂ ਜਿਹਨਾਂ ਦਾ ਨਾਂ ਆ ਰਿਹਾ, ਮੈਂ ਕਹਿੰਦਾ ਸਮਾਜਿਕ ਤੌਰ ਤੇ ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਜਿੱਥੇ ਜਾਣ ਉਹਨਾਂ ਨੂੰ ਕਹੋ ਕਿਸਾਨੀ ਚੋਰ ਆ ਗਏ, ਕਿਸਾਨੀ ਚੋਰ ਆ ਗਏ, ਤਾਂ ਕਿ ਪਤਾ ਲੱਗੇ ਲੋਕਾਂ ਨੂੰ ਇਹ ਕਿਸ ਤਰ੍ਹਾਂ ਹੋਇਆ। ਪਰ ਹੁਣ ਇਹ ਮੋਰਚੇ ਤਾਂ ਜਿੱਤੇ ਜਾਂਦੇ ਹੁੰਦੇ ਨੇ ਜੇ ਯੂਨੀਅਨ ਹੋਵੇ, ਏਕਤਾ ਹੋਵੇ, ਇੱਕ ਦਾ ਇੱਕ ਮੁੱਠਤਾ ਹੋਵੇ। ਹੁਣ ਸਾਡੀਆਂ ਇੰਨੀਆਂ ਜਥੇਬੰਦੀਆਂ ਕਿਸਾਨਾਂ ਦੀ ਕੋਈ 30-32 ਬਣੀਆਂ ਹੋਈਆਂ ਨੇ, ਦੋ ਜਥੇਬੰਦੀਆਂ ਕੋਈ ਮੋਰਚਾ ਲਾਉਂਦੀਆਂ ਨੇ, ਦੋ ਉਹਨਾਂ ਦਾ ਵਿਰੋਧ ਕਰਦੀਆਂ ਨੇ, ਦੋ ਸੈਂਟਰ ਨਾਲ। ਇਸ ਲਈ ਇਸ ਮੋਰਚੇ ਦਾ ਲੰਬਾ ਹੋਣਾ ਜਾਂ ਮੰਗਾਂ ਨਾ ਮੰਨੀਆਂ ਜਾਣੀਆਂ, ਉਹਦਾ ਕਾਰਨ ਇਹ ਹੈ ਕਿ ਕਿਸਾਨੀ ਜਿਹੜੇ ਮੋਰਚੇ ਦੇ ਲੀਡਰਾਂ ਨੇ ਇਹਨਾਂ 'ਚ ਫੁੱਟ ਪਈ ਹੋਈ ਹੈ। ਹੁਣ ਕਿਸਾਨੀ ਲੀਡਰ ਬਹੁਤ ਘੱਟ ਨੇ ਜਿਹਨੂੰ ਆਪਾਂ ਕਿਸਾਨੀ ਲੀਡਰ ਹੈ, ਬਾਕੀ ਇਹ ਵੱਡੇ ਲੀਡਰ ਬਣ ਗਏ। ਇਹਨਾਂ ਨੂੰ ਸੁਪਨੇ ਵੀ, ਕਿਸੇ ਨੂੰ ਮੁੱਖ ਮੰਤਰੀ ਦੇ ਸੁਪਨੇ ਆਉਣ ਲੱਗ ਗਏ, ਕਿਸੇ ਨੂੰ MLA ਬਣਨ ਦੇ ਸੁਪਨੇ ਆ ਗਏ। ਇੱਥੇ ਤੱਕ ਕਿ ਜਦੋਂ ਪਹਿਲਾ ਮੋਰਚਾ ਲੱਗਿਆ ਸੀ ਉਸ ਟਾਈਮ ਜਿਹੜੇ ਲੋਕ ਇੱਕ ਵਰਕਰ ਬਣ ਕੇ ਗਏ ਸੀ ਉੱਥੋਂ ਲੀਡਰ ਬਣ ਕੇ ਆਏ ਤੇ ਉੱਥੋਂ ਇੰਨਾ ਕੀਮਤੀ ਸਮਾਨ, ਕਿਉਂਕਿ ਉਸ ਟਾਈਮ ਪੂਰੇ ਹਿੰਦੁਸਤਾਨ ਕੀ ਵਰਲਡ ਦੇ ਵਿੱਚ ਲੋਕਾਂ ਨੂੰ ਇਹ ਸੀ ਵੀ ਕਿਸਾਨੀ ਮੋਰਚੇ ਨੂੰ ਕਾਮਯਾਬ ਕਰਨਾ, ਇਹ ਸਭ ਦੇ ਹਿੱਤਾਂ ਵਾਸਤੇ। ਬਾਹਰੋਂ ਫੰਡ ਵੀ ਆਏ, ਲੋਕਾਂ ਨੇ ਡਾਕਟਰਾਂ ਤੱਕ ਦਵਾਈਆਂ ਤੱਕ ਆਈਆਂ, ਪਰ ਸਾਡੇ ਕੁਝ ਲਾਲਚੀ ਲੋਕਾਂ ਨੇ, ਲਾਲਚੀ ਬੰਦਿਆਂ ਨੇ ਉਹ ਸਮਾਨ ਚੋਰੀ ਕਰ ਕਰਕੇ ਆਪਣੇ ਘਰਾਂ 'ਚ ਲਿਆਂਦਾ। ਕੋਈ ਏਸੀ ਚੱਕ ਲਿਆਇਆ, ਕੋਈ ਕੂਲਰ ਚੱਕ ਲਿਆਇਆ, ਕੋਈ ਇਸ ਤਰ੍ਹਾਂ ਸਮਾਨ ਲਿਆ। ਬਹੁਤ ਸ਼ਰਮ ਦੀ ਗੱਲ ਹੈ। ਮੋਰਚੇ ਉਦੋਂ ਚੱਲਦੇ ਨੇ, ਸੰਗਠਨ ਕੋਈ ਵੀ ਜਿਹੜੀ ਐਜੀਟੇਸ਼ਨ ਉਦੋਂ ਤੱਕ ਚੱਲਦੀ ਹੈ ਜਦ ਤੱਕ ਉਹਦੇ ਵਿੱਚ ਤੁਹਾਡੇ ਵਿੱਚ ਕੋਈ ਤਿਆਗ ਦੀ ਭਾਵਨਾ ਨਾ ਹੋਵੇ। ਤਿਆਗ ਦੀ ਭਾਵਨਾ ਜ਼ਰੂਰੀ ਹੈ ਕਿ ਅਸੀਂ ਜਿਸ ਕਾਰਜ ਦੇ ਲਈ, ਜਿਸ ਕੰਮ ਦੇ ਲਈ ਆਏ ਹਾਂ, ਉਹ ਮੋਰਚਾ ਜਿੱਤ ਕੇ ਜਾਣਾ। ਉਹ ਮੋਰਚਾ ਕਾਮਯਾਬ ਵੀ ਹੋਇਆ, ਸਿਰੇ ਤੇ ਆ ਕੇ ਸਰਕਾਰ ਦੀਆਂ ਗੱਲਾਂ 'ਚ ਆ ਕੇ ਧੋਖਾ ਖਾ ਕੇ ਸਾਡੇ ਲੀਡਰਾਂ ਨੂੰ ਇਹ ਹੋ ਗਿਆ, ਸਾਡਾ ਐਡਾ ਪ੍ਰੈਸ਼ਰ ਬਣ ਗਿਆ ਵੀ ਅਸੀਂ ਹੁਣ ਤਿੰਨ ਕਾਲੇ ਕਾਨੂੰਨ ਵਾਪਸ ਕੀਤੇ, ਸਿਰਫ ਗੱਲਾਂ ਬਾਤੀਂ ਹੋਏ ਸੀਗੇ। ਜਿਹੜੀ ਬਾਕੀ ਗਰੰਟੀਆਂ ਕੀਤੀਆਂ ਸੀਗੀਆਂ, MSP ਦੀ ਗਰੰਟੀ ਕੀਤੀ ਸੀ, ਕੇਸ ਜੋ ਬਣੇ ਸੀ ਉਹ ਵਾਪਸ ਲੈਣੇ ਸੀਗੇ, ਬਿਜਲੀ ਦੇ ਮਸਲੇ ਸੀਗੇ, ਉਹ ਸਾਰੇ ਉੱਥੇ ਵੱਟੇ ਖਾਤੇ ਪੈ ਗਏ, ਕਿਸੇ ਉੱਤੇ ਕੋਈ ਕੰਮ ਨਹੀਂ ਹੋਇਆ। ਇਸ ਲਈ ਇਹ ਮੋਰਚਾ ਸੀ ਜਿਹੜਾ ਤਾਰਪੀਡੋ ਹੋ ਗਿਆ। ਇੱਥੇ ਆ ਕੇ ਕਿਸਾਨ ਆਗੂ ਵੰਡੇ ਗਏ, ਕੋਈ ਇਲੈਕਸ਼ਨ ਲੜਨ ਲੱਗ ਗਿਆ, ਕੋਈ ਇਲੈਕਸ਼ਨ ਦਾ ਬਾਈਕਾਟ ਕਰਨ ਲੱਗ ਗਿਆ, ਕਿਸੇ ਨੇ ਆਪਣੀ ਜਥੇਬੰਦੀ ਬਣਾ ਲਈ ਕਿ ਜਿੱਦਾਂ ਕਹਿੰਦਾ ਤਾਏ ਦੀ ਧੀ ਚੱਲੀ ਮੈਂ ਕਿਉਂ ਰਹਾ ਕੱਲੀ, ਉਹਨੇ ਆਪਣੇ ਚਾਰ ਬੰਦੇ ਕਰਕੇ ਆਪਣੀ ਯੂਨੀਅਨ ਬਣਾ ਲਈ। ਇਸ ਲਈ ਜਦ ਤੱਕ ਇੱਕ ਸਮੁੱਚੀ ਕਿਸਾਨ ਯੂਨੀਅਨ ਨਹੀਂ ਬਣਦੀ, ਸਾਰੇ ਹੀ ਜਿਹੜੇ 30-32 ਦਲ ਨੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆ ਕੇ ਇੱਕ ਮੰਗਾਂ ਲੈ ਕੇ ਨਹੀਂ ਚੱਲਦੇ, ਜਦ ਤੱਕ ਮੋਰਚਾ ਜਿੰਨੀ ਦੇਰ ਮਰਜ਼ੀ ਲਾਈ ਜਾਣ, ਇਹ ਕਾਮਯਾਬ ਸਰਕਾਰ ਨਹੀਂ ਹੋਣ ਦੇਵੇਗੀ। ਸਰਕਾਰ ਡਿਵਾਈਡ ਐਂਡ ਰੂਲ the policy ਵਰਤ ਰਹੀ ਹੈ।
ਬਿਲਕੁਲ। ਤੇ ਖਾਨਪੁਰ ਸਾਹਿਬ, ਤੁਸੀਂ ਨਵੇਂ ਜਥੇਦਾਰ ਦਾ ਨਵਾਂ ਬਿਆਨ ਵੀ ਸੁਣ ਲਿਆ ਹੋਣਾ, ਕਹਿੰਦੇ ਕਿ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕਰਾਂਗੇ ਅੰਮ੍ਰਿਤਸਰ ਤੋਂ। ਕਿਵੇਂ ਦੇਖਦੇ ਹੋ ਕਿ ਪਹਿਲਾਂ ਕਿੰਨਾ ਕੁ ਧਰਮ ਪ੍ਰਚਾਰ ਹੋ ਰਿਹਾ ਤੇ ਇਹ ਜਿਹੜਾ ਉਹਨਾਂ ਦਾ ਬਿਆਨ ਹੈ ਇਹ ਕਿਸ ਸੰਦਰਭ ਦੇ ਵਿੱਚ ਦਿੱਤਾ ਗਿਆ ਤੇ ਪਿੱਛੇ ਦੇ ਕਾਰਨ ਕੀ ਨਜ਼ਰ ਆ ਰਹੇ ਨੇ ਤੁਹਾਨੂੰ?
ਚੱਠਾ ਸਾਹਿਬ, ਨਵਾਂ ਜਥੇਦਾਰ ਇੱਕ ਸਕਾਈ ਲੈਬ ਵਾਂਗੂ ਉੱਪਰੋਂ ਗਿਰਿਆ। ਉਹ ਕੌਮ ਨੇ, ਸਿੱਖ ਪੰਥ ਨੇ ਉਹਨੂੰ ਕੋਈ ਪ੍ਰਵਾਨਗੀ ਨਹੀਂ ਕੀਤੀ ਵੀ ਇਹਨੂੰ ਜਥੇਦਾਰ ਬਣਾਇਆ। ਜਦੋਂ ਜਥੇਦਾਰ ਕਿਸੇ ਨੂੰ ਨਿਯੁਕਤ ਕੀਤਾ ਜਾਂਦਾ ਹੈ, ਉਹਦੀ ਤਾਜਪੋਸ਼ੀ ਹੁੰਦੀ ਹੈ। ਉਸ ਤਾਜਪੋਸ਼ੀ ਦੇ ਵਿੱਚ ਸਾਰੇ ਹੀ ਸਿੰਘ ਸਾਹਿਬਾਨ, ਬੁੱਢਾ ਦਲ, ਫੈਡਰੇਸ਼ਨ, ਅਲੱਗ-ਅਲੱਗ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਿੰਘ ਸਾਹਿਬ, ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ, ਉਹ ਸਾਰੇ ਜਾਂਦੇ ਨੇ, ਉਹਨੂੰ ਸਰੋਪਾ, ਪੱਗਾਂ, ਸਨਮਾਨ ਸ੍ਰੀ ਸਾਹਿਬ ਭੇਟ ਕਰਦੇ ਨੇ। ਉਹ ਜੋ ਕੁਛ ਆਪਣੇ ਸਾਹਮਣੇ ਹੋਇਆ ਪਤਾ ਹੀ ਹੈ ਕਿ 10 ਵਜੇ ਦਾ ਪ੍ਰੋਗਰਾਮ ਰੱਖਿਆ ਸੀ, ਸਵੇਰੇ 2:30 ਵਜੇ ਕੇਸਗੜ੍ਹ ਸਾਹਿਬ, ਅਜੇ ਦਰਬਾਰ ਸਾਹਿਬ ਪ੍ਰਕਾਸ਼ ਵੀ ਨਹੀਂ ਸੀ ਹੋਇਆ ਗੁਰੂ ਗ੍ਰੰਥ ਸਾਹਿਬ, ਉੱਥੇ ਖੜੇ ਕਰਕੇ ਉਹਨਾਂ ਦੇ ਗਲ ਸਰੋਪਾ ਪਾਤਾ ਜਿਹੜਾ। ਠੀਕ ਹੈ, ਜਥੇਦਾਰ ਬਣ ਗਏ, ਸ਼੍ਰੋਮਣੀ ਕਮੇਟੀ ਨੇ ਜਥੇਦਾਰ ਬਣਾਤਾ, ਕਿਉਂਕਿ ਜਿਹਦੀ ਲਾਠੀ ਉਹਦੀ ਮੈਸ ਹੁੰਦੀ ਹੈ, ਉਹ ਜੋ ਮਰਜ਼ੀ ਕਰਨ। ਅੱਜ ਉਹ ਗਿਣਤੀ ਦੇ ਵਿੱਚ ਨੇ, ਉਹਨਾਂ ਕੋਲ ਸਭ ਕੁਝ ਹੈ, ਸਾਰੇ ਹੀਲੇ ਉਹ ਵਰਤਦੇ ਨੇ, ਲੇਕਿਨ ਕੌਮ ਇਹਨਾਂ ਨੂੰ ਜਥੇਦਾਰ ਮੰਨਣ ਲਈ ਅਜੇ ਸਮੁੱਚੀ ਕੌਮ ਤਿਆਰ ਨਹੀਂ ਹੈਗੀ। ਕਾਗਜ਼ਾਂ ਵਿੱਚ ਜਥੇਦਾਰ ਕਾਰਜਕਾਰੀ ਜ਼ਰੂਰ ਕਰਤਾ। ਉਹਨਾਂ ਨੇ ਵਿਸ਼ੇਸ਼ ਇੱਕ ਪੱਤਰਕਾਰਾਂ ਦੀ ਮਿਲਣੀ ਦੇ ਵਿੱਚ ਕਿਹਾ ਕਿ ਜਿਹੜਾ ਖਾਲਸਾ ਪੰਥ ਦਾ ਸਾਹਿਬ ਦਿਵਸ ਆ ਰਿਹਾ, ਵਿਸਾਖੀ ਆ ਰਹੀ ਹੈ, ਇਹਦੇ ਵਿੱਚ ਮੈਂ ਇੱਕ ਲਹਿਰ ਸ਼ੁਰੂ ਕਰਾਂਗਾ, ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕਰਾਂਗਾ, ਪਿੰਡ ਪਿੰਡ ਦੇ ਵਿੱਚ ਜਾਵਾਂਗਾ, ਸ਼ਹਿਰ ਸ਼ਹਿਰ ਦੇ ਵਿੱਚ ਜਾਵਾਂਗਾ, ਸਿੱਖੀ ਵਾਲੇ ਪਾਸੇ ਜੋੜਾਂਗਾ ਤੇ ਜਿਹੜੇ ਲੋਕ ਧਰਮ ਛੱਡ ਕੇ ਈਸਾਈ ਧਰਮ ਨੂੰ ਸ਼ਮੂਲੀਅਤ ਕਰ ਰਹੇ ਉਹਨਾਂ ਰੋਕਾਂ। ਪਰ ਮੈਂ ਇੱਕ ਅੱਜ ਤੁਹਾਡੇ ਚੈਨਲ ਦੇ ਜ਼ਰੀਏ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਦੇ 170-80 ਮੈਂਬਰ ਨੇ, ਹਰ ਹਲਕੇ ਤੋਂ ਮੈਂਬਰ ਆਉਂਦਾ। ਆਪਾਂ ਉਹਨਾਂ ਨੂੰ ਵੋਟਾਂ ਇੱਕ ਧਾਰਮਿਕ ਆਗੂ ਕਰਕੇ ਜਾਂ ਧਾਰਮਿਕ ਬਿਰਤੀ ਵਾਲੇ ਜਾਂ ਧਾਰਮਿਕ ਬੰਦੇ ਕਰਕੇ, ਉਹਨਾਂ ਨੇ 13 ਸਾਲ ਹੋ ਗਏ ਨੇ, 2011 ਦੇ ਵਿੱਚ ਇਲੈਕਸ਼ਨ ਹੋਈ ਸੀ, 2011 ਤੋਂ ਅੱਜ 2025 ਹੋਏ, 14 ਸਾਲ ਹੋ ਗਏ। ਉਹ ਆਪਣੀ ਕਾਰਗੁਜ਼ਾਰੀ ਦੱਸੇ ਹਰ ਮੈਂਬਰ ਜੀ ਪਿੱਛੇ। ਇਹ ਅਕਾਲ ਤਖਤ ਦੇ ਜਥੇਦਾਰ ਨੂੰ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਮੇਰੇ ਮੈਂਬਰ ਸਾਹਿਬਾਨੋ, ਮੇਰੇ ਸਤਿਕਾਰਯੋਗ ਮੈਂਬਰ ਸਾਹਿਬਾਨੋ, ਤੁਸੀਂ 14 ਸਾਲ ਤੋਂ SGPC ਦੇ ਮੈਂਬਰ ਬਣੇ ਆ ਰਹੇ ਹੋ, ਤੁਸੀਂ ਐਗਜ਼ੈਕਟਿਵ ਦੇ ਮੈਂਬਰ ਵੀ ਰਹੇ ਹੋ, ਤੁਸੀਂ ਧਰਮ ਪ੍ਰਚਾਰਕ ਬਣੇ, ਤੁਸੀਂ ਆਪਣੇ ਹਲਕੇ ਦੀ ਲਿਸਟ ਬਣਾ ਕੇ ਦਿਓ। ਕੱਲਾ ਕੱਲਾ ਮੈਂਬਰ ਆਪਣੇ ਹਲਕੇ ਦੀ ਲਿਸਟ ਬਣਾਵੇ, ਬਸ ਅਸੀਂ ਐਨੇ ਬੰਦਿਆਂ ਨੂੰ ਅੰਮ੍ਰਿਤਪਾਨ ਕਰਾਇਆ, ਅਸੀਂ ਇੰਨੇ ਬੰਦਿਆਂ ਦਾ ਬਾਕੀ ਧਰਮਾਂ ਤੋਂ ਕੱਢ ਕੇ ਸਿੱਖ ਧਰਮ ਦੇ ਨਾਲ ਜੋੜਿਆ, ਤੇ ਅਸੀਂ ਇੰਨੇ ਗਰੀਬ ਲੋਕਾਂ ਦੀ ਪੜ੍ਹਾਈ ਮੁਫਤ ਕਰਾਈ, ਅਸੀਂ ਇੰਨੇ ਲੋਕਾਂ ਦਾ ਗਰੀਬਾਂ ਦਾ ਇਲਾਜ ਕਰਾਇਆ। ਆਪਣੀ ਧਰਮ ਪ੍ਰਚਾਰ ਦਾ ਕੰਮ ਇਹ ਹੁੰਦਾ, ਧਰਮ ਦਾ ਪ੍ਰਚਾਰ। ਗੁਰੂ ਸਾਹਿਬ ਨੇ ਕਿਹਾ ਸੀ ਕਿ ਗਰੀਬ ਦੀ ਮਦਦ ਕਰਨੀ, ਜਿਹੜਾ ਗਰੀਬ ਦਾ ਮੂੰਹ ਹੈ ਉਹ ਗੁਰੂ ਦੀ ਗੋਲਕ ਹੈ। ਉਹਦੇ ਵਿੱਚ ਹਾਂ ਇਹਨਾਂ ਨੇ ਤੁਸੀਂ ਦੇਖ ਲਿਓ, ਅੱਜ ਤੋਂ 11 ਸਾਲ 14 ਸਾਲ ਪਹਿਲੇ ਮੈਂਬਰ ਸਨ, ਉਹਨਾਂ ਕੋਲ ਟੁੱਟੀਆਂ ਕਾਰਾਂ ਸਨ, ਅੱਜ ਉਹ ਇਨੋਵਾ ਗੱਡੀਆਂ ਦੇ ਵਿੱਚ ਘੁੰਮ ਰਹੇ ਨੇ। ਅੱਜ ਉਹਨਾਂ ਦੇ ਘਰਾਂ ਦੀ ਜਿਹੜੀ ਹਾਲਤ ਹੈ ਉਹ ਦੇਖਣ ਵਾਲੀ ਹੈ, ਕਿੰਨੀ ਟੌਰ ਹੈ। ਅੱਜ ਉਹਨਾਂ ਨੂੰ ਗੁਰਦੁਆਰੇ ਸੰਭਾਏ ਹੋਏ ਨੇ ਕੱਲੇ ਕੱਲੇ ਮੈਂਬਰ ਨੂੰ, ਕਿਉਂਕਿ ਵੋਟਾਂ ਲੈਣੀਆਂ, ਉਹਨਾਂ ਦਾ ਸਾਰਾ ਖਰਚਾ ਉਹਨਾਂ ਗੁਰਦੁਆਰਿਆਂ ਤੋਂ ਚੱਲਦਾ। ਇਹ ਹਿਸਾਬ ਲਿਖਦਾ ਕੀਤਾ ਵੀ ਮੈਂ ਕਹਿੰਦਾ ਇੱਕ RTI ਪਾਉਣੀ ਚਾਹੀਦੀ ਹੈ, ਕੱਲੇ ਕੱਲੇ ਮੈਂਬਰ ਦੇ ਖਿਲਾਫ ਇੱਕ RTI ਪਾਵੇ, ਅਕਾਲ ਤਖਤ ਪਾਵੇ, ਜਾਂ ਉਹਨਾਂ ਤੋਂ ਪੁੱਛ ਗਿੱਛ ਕਰੇ ਵੀ ਤੁਸੀਂ ਦੱਸੋ, ਤੁਸੀਂ ਜਿੱਦਣ ਦੇ ਮੈਂਬਰ ਬਣੇ ਹੋ ਤੁਹਾਡੇ ਕੋਲ ਕੀ ਪ੍ਰਾਪਰਟੀ ਸੀ, ਅੱਜ ਤੁਹਾਡੇ ਕੋਲ ਕੀ ਹੈ ਤੇ ਕਿੱਥੋਂ ਆਈ ਹੈ ਤੇ ਕਿੰਨਾ ਤੁਸੀਂ ਧਰਮ ਪ੍ਰਚਾਰ ਕਰਿਆ। ਇਹ ਚੀਜ਼ਾਂ ਕਰਨ ਦੀ ਲੋੜ ਹੈ, ਨਾ ਕਿ ਉਹੀ ਇੱਕ ਲਖੀਰ ਦਾ ਅਸੀਂ ਸਿੱਖੀ ਪ੍ਰਚਾਰ ਕਰ ਰਹੇ ਹਾਂ, ਅਸੀਂ ਸਿੱਖੀ ਨੂੰ ਪ੍ਰਫੁੱਲਤ। ਕਿੱਡੇ ਕਿੱਡੇ ਵੱਡੇ ਸਾਡੇ ਜਥੇਦਾਰ ਸਾਹਿਬ ਆ ਕੇ ਗਏ ਨੇ, ਕੌਮ ਦੇ ਚਾਨਣ ਮਨਾਰੇ ਆ ਗਏ ਨੇ, ਵੱਡੀ ਵੱਡੀ ਡਿਗਰੀਆਂ ਆ ਗਏ ਨੇ, ਉਹ ਵੀ ਕੋਸ਼ਿਸ਼ਾਂ ਕਰਦੇ ਸੀ, ਲੇਕਿਨ ਕੋਸ਼ਿਸ਼ਾਂ ਉਹਨਾਂ ਦੀ ਨਾਕਾਮ ਰਹੀਆਂ ਨੇ। ਕਿਉਂਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਪਾਰਟੀ ਦੇ ਅੰਡਰ, ਕਿਸੇ ਲੀਡਰ ਦੇ ਥੱਲੇ ਆ ਜੇ, ਉਹ ਫਿਰ ਉਹਦੇ ਮੁਤਾਬਕ ਚੱਲਦੀ ਹੈ। ਜਦ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਇੱਕ ਧਾਰਮਿਕ ਬਾਡੀ, ਇੱਕ ਨਿਰੋਲ ਧਾਰਮਿਕ ਸੰਸਥਾ ਨਹੀਂ ਬਣਦੀ, ਜਦ ਤੱਕ ਸਿੱਖੀ ਦਾ ਪ੍ਰਚਾਰ ਨਹੀਂ ਹੁੰਦਾ, ਜਿੰਨਾ ਮਰਜ਼ੀ ਇਸੇ ਰੌਲਾ ਪਾਈਏ।
ਸਿੱਖੀ ਦਾ ਪ੍ਰਚਾਰ ਵੀ ਇੱਕ ਅਲੱਗ ਵਿਸ਼ਾ ਹੈ, ਪਰ ਜਿਹੜੇ ਧਰਮ ਪਰਿਵਰਤਨ ਹੋ ਰਿਹਾ, ਜਿਹੜੇ ਸਿੱਖ ਸੀਗੇ ਉਹ ਸਿੱਖ ਜਿਹੜੇ ਪਹਿਲਾਂ ਬਣੇ ਹੋਏ ਨੇ, ਕਿਉਂਕਿ ਸਿੱਖ ਬਣਾਉਣਾ ਤਾਂ ਚਲੋ ਧਰਮ ਪ੍ਰਚਾਰ ਕਰਕੇ ਲੋਕਾਂ ਨੂੰ ਸਿੱਖੀ ਨਾਲ ਜੋੜਨਾ, ਅੰਮ੍ਰਿਤਪਾਨ ਕਰਵਾਉਣਾ, ਉਧਰ ਨੂੰ ਲੈ ਕੇ ਜਾਣਾ, ਉਹ ਤਾਂ ਚਲੋ ਬਾਅਦ ਦੀ ਗੱਲ ਹੈ। ਪਰ ਉਸ ਤੋਂ ਪਹਿਲਾਂ ਜਿਹੜੇ ਪਹਿਲਾਂ ਸਿੱਖ ਬਣੇ ਹੋਏ ਨੇ ਉਹਨਾਂ ਦੇ ਹਾਲਾਤ ਜੋ ਨੇ ਉਹ ਤੁਹਾਨੂੰ ਵੀ ਪਤਾ ਨੇ, ਤੇ ਉਹ ਸਿੱਖ ਨੇ ਜਿਹੜੇ ਧਰਮ ਪਰਿਵਰਤਨ ਕਰ ਰਹੇ ਨੇ, ਛੱਡ ਛੱਡ ਕੇ ਆਪਣੇ ਧਰਮ ਨੂੰ ਜ਼ਿਆਦਾਤਰ ਈਸਾਈ ਧਰਮ 'ਚ ਜਾ ਰਹੇ ਨੇ। ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਹਜ਼ਾਰਾਂ ਦੀ ਗਿਣਤੀ ਹੋਣੀ ਹੈ ਜਿਹੜੇ ਅੰਕੜੇ ਨੇ ਜਿਹੜੇ ਉੱਧਰ ਚਲੇ ਗਏ, ਉਹਨਾਂ ਨੂੰ ਰੋਕਣ ਵਾਸਤੇ
ਚੱਠਾ ਸਾਹਿਬ ਹਜ਼ਾਰਾਂ ਲੱਖਾਂ ਤੱਕ ਪਹੁੰਚ ਗਈ ਹੈ। ਆਪਾਂ ਪਿੱਛੇ ਪ੍ਰੋਗਰਾਮ ਕੀਤਾ ਸੀ ਕਿ 5 ਲੱਖ ਤੋਂ ਵੱਧ ਜਿਹੜੇ ਸਿੱਖ ਸੀ ਉਹ ਈਸਾਈ ਬਣ ਗਏ। ਖਾਸ ਕਰਕੇ ਆਹ ਜ਼ਿਲ੍ਹੇ, ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਲਾ ਲਓ, ਇੱਧਰ ਫਿਰੋਜ਼ਪੁਰ ਲਾ ਲਓ, ਬਟਾਲਾ ਲਾ, ਇਸ ਲੋਕਾਂ ਵਿੱਚ ਈਸਾਈਆਂ ਨੇ ਬਹੁਤ ਵੱਡਾ ਕੀਤਾ। ਜਿਹੜੇ ਮੈਂ ਕਈ ਦੇਖਿਆ, ਕਈ ਗ੍ਰੰਥੀਆਂ ਦਾ ਪਰਿਵਾਰ ਜਿਹੜੇ ਆਪ ਗੁਰਦੁਆਰੇ 'ਚ ਗ੍ਰੰਥੀ ਲੱਗੇ ਹੋਣ, ਉਹਨਾਂ ਦੇ ਪੁੱਤ ਧੀ ਜਿਹੜੇ ਈਸਾਈ ਬਣੇ ਹੋਏ ਨੇ। ਮੈਂ ਵੀ ਕਈ ਬੰਦਿਆਂ ਨੂੰ ਮਿਲਦਾ, ਉਹ ਕਹਿੰਦੇ ਜੀ ਅਸੀਂ ਤਾਂ ਜਿੱਦਣ ਦਾ ਜਾਣ ਲੱਗੇ ਆ ਗਿਰਜਾ ਘਰ, ਸਾਡੀ ਤਾਂ ਪੌ 12 ਹੋ ਗਈਆਂ, ਸਾਨੂੰ ਤਾਂ ਕੰਨ 'ਚ ਫੂਕ ਮਾਰ ਦਿੰਦੇ, ਸਾਨੂੰ ਏਦਾਂ ਕਰਕੇ ਸਾਡਾ ਠੀਕ ਹੋ ਜਾਂਦਾ। ਉਹ ਲੋਕਾਂ ਨੂੰ ਪੈਸੇ ਵੀ ਦਿੰਦੇ ਨੇ, ਉਹਨਾਂ ਦੇ ਮਕਾਨ ਬਣਾਉਂਦੇ, ਬੱਚਿਆਂ ਦੀ ਪੜ੍ਹਾਈਆਂ ਫ੍ਰੀ ਕਰਾਉਂਦੇ ਨੇ, ਉਹਨਾਂ ਦੀ ਹਰ ਚੀਜ਼ ਦੇ ਵਿੱਚ ਸਾਧਨ ਕਰਦੇ ਨੇ, ਉਹਨਾਂ ਕੋਲ ਫੰਡਸ ਇੰਨਾ। ਲੇਕਿਨ ਇੱਕ ਪਾਸੇ ਜਿਹੜਾ ਸਾਡੇ ਵਾਲਾ ਟੋਲਾ ਹੈ ਜਾਂ ਸਿੱਖ ਪੰਥ ਦਾ ਟੋਲਾ, ਸਾਡੇ ਕੋਲ ਤਾਂ ਇੱਕ ਗੁਟਕਾ ਵੀ ਉਹਨਾਂ ਦੀ ਬਾਈਬਲ ਜਾਂ ਉਹਨਾਂ ਦਾ ਕੋਈ ਧਾਰਮਿਕ ਗ੍ਰੰਥ ਉਹ ਬਿਲਕੁਲ ਫ੍ਰੀ ਭੇਜ ਦੇਣਗੇ, ਕਹਿੰਦੇ ਐਡਰੈਸ ਲਿਖੋ, ਅਸੀਂ ਤੁਹਾਡੇ ਕੋਲ ਭੇਜਦੇ ਹਾਂ। ਲੇਕਿਨ ਸਾਡਾ ਧਰਮ ਪ੍ਰਚਾਰ ਇੱਥੋਂ ਦਾ, ਜੇ ਸਾਨੂੰ ਗੁਟਕਾ ਵੀ ਲੈਣਾ ਹੋਵੇ ਪੰਜ ਬਾਣੀਆਂ ਵਾਲਾ, ਉਹਦੇ ਉੱਤੇ ਵੀ ਕੀਮਤ ਲਿਖੀ ਹੈ, ਉਹ ਕੀਮਤ ਤੋਂ ਇੱਕ ਘੱਟ ਨਹੀਂ ਵੇਚਦੇ। ਜਦੋਂ ਕਿ ਧਰਮ ਜਿਹੜੀ ਰਹਿਤ ਮਰਿਆਦਾ ਉਹ ਫ੍ਰੀ ਵੰਡਣੀ ਚਾਹੀਦੀ ਹੈ। ਗੁਰਬਾਣੀ ਦੇ ਗੁਟਕੇ ਨੇ ਜਿਹੜੇ, ਤਾਂ ਕਿ ਬੱਚੇ ਪੜ੍ਹ ਕੇ ਉਹਦੇ ਸਾਥ ਤੇ ਬੱਚਿਆਂ ਦੇ ਬਾਲ ਉਪਦੇਸ਼, ਬੱਚਿਆਂ ਵਾਸਤੇ ਸਿੱਖ ਧਰਮ ਦੀਆਂ ਕਹਾਣੀਆਂ, ਸਾਡੇ ਗੁਰੂਆਂ ਦੇ ਕੀਤੇ ਹੋਏ ਜਿਹੜੇ ਸ਼ਹੀਦੀਆਂ ਨੇ, ਉਹਨਾਂ ਨੇ ਜੋ ਕਾਰਨਾਮੇ ਕੀਤੇ ਨੇ, ਜੋ ਉਹਨਾਂ ਨੇ ਐਡੇ ਐਡੇ, ਉਹ ਜਦ ਤੱਕ ਬੱਚਿਆਂ ਦੇ ਕੋਲ ਨਹੀਂ ਜਾਊਗਾ, ਬੱਚਿਆਂ ਨੂੰ ਆਪਣੇ ਇਤਿਹਾਸ ਦਾ ਨਹੀਂ ਪਤਾ ਲੱਗੂਗਾ, ਉਹ ਕਿਉਂ ਸਿੱਖੀ ਵਾਲੇ ਪਾਸੇ ਜਾਂਦੇ ਨੇ। ਅੱਜ ਕਿਸੇ ਬੱਚੇ ਕੋਲੋਂ ਤੁਸੀਂ ਪੰਜ ਪਿਆਰਿਆਂ ਦਾ ਨਾਂ ਪੁੱਛ ਕੇ ਦੇਖ ਲਓ, ਚਾਰ ਸਾਹਿਬਜ਼ਾਦਿਆਂ ਦਾ ਨਾਂ ਪੁੱਛ ਕੇ ਲੈ ਦਿਓ, 10 ਗੁਰੂਆਂ ਦਾ ਨਾਂ ਪੁੱਛ, ਕਿਸੇ ਨੂੰ ਨਹੀਂ ਪਤਾ ਹੈਗਾ। ਹਾਂ, ਅੱਜ ਦੇ ਬੱਚਿਆਂ ਨੂੰ ਇਹ ਪਤਾ ਕਿ ਫਲਾਣੀ ਫਿਲਮ ਆ ਰਹੀ ਹੈ, ਉਹਦੇ ਵਿੱਚ ਫਲਾਣਾ ਕਲਾਕਾਰ ਹੈ, ਫਲਾਣਾ ਗਾਇਕਾਰ ਹੈ, ਅੱਜ ਟੌਪ ਤੇ ਗਲਾ ਉਹ ਫਲਾਣਾ, ਟਿਕਟੌਕ ਤੇ ਫਲਾਣਾ ਬੰਦਾ ਟੌਪ ਤੇ। ਇਸ ਲਈ ਕਿਉਂ ਹੋ ਰਿਹਾ ਕਿ ਸਾਡਾ ਧਰਮ ਪ੍ਰਚਾਰ ਜ਼ੀਰੋ ਹੈ? ਸਿਰਫ ਅਸੀਂ ਦਿਖਾਵੇ ਦੀ ਗੱਲਾਂ ਕਰਦੇ ਹਾਂ ਜਾਂ ਲੋਕਾਂ 'ਚ ਪਖੰਡ ਕਰਦੇ ਹੋ ਜਾਂਦੇ ਹਾਂ ਜਾਂ ਪਬਲਿਸਿਟੀ ਮੁੱਖ ਦੀ ਆਪਣੀ ਕਰਨੀ, ਤਾਂ ਸਿੱਖ ਧਰਮ ਦੀ ਨਹੀਂ ਪ੍ਰਚਾਰ ਕਰਦੇ ਅਸੀਂ ਆਪਣਾ ਪ੍ਰਚਾਰ। ਜਦ ਤੱਕ ਇਹਦੇ ਵਿੱਚ ਤਿਆਗ ਦੀ ਭਾਵਨਾ ਜਾਂ ਸਿਆਸਤ ਤੋਂ ਉੱਪਰ ਉੱਠ ਕੇ ਧਰਮ ਪ੍ਰਚਾਰ ਨਹੀਂ ਕਰੇਗਾ, ਜਦ ਤੱਕ ਸਿੱਖੀ ਦਾ ਪ੍ਰਚਾਰ ਜਾਂ ਧਰਮ ਪ੍ਰਚਾਰ ਨਹੀਂ ਹੋ ਸਕਦਾ।
Khanpur ਸਾਹਿਬ, ਤੁਹਾਡਾ ਵੀ ਸਿਆਸਤ ਵਿੱਚ ਲੰਬਾ ਤਜਰਬਾ ਹੈ, ਤਾਂ ਕਹਿੰਦੇ ਕਿ ਜਿਹੜੀ ਵੀ ਕੋਈ ਲਹਿਰ ਹੁੰਦੀ ਹੈ ਲੰਬਾ ਸਮਾਂ ਨਹੀਂ ਚੱਲਦੀ। ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਉਹਨੇ ਵੀ ਲਹਿਰ ਸ਼ੁਰੂ ਕੀਤੀ ਸੀਗੀ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ, ਧਰਮ ਪ੍ਰਚਾਰ ਵਾਸਤੇ, ਪਰ ਕਹਿੰਦੇ ਉਹ ਵੀ ਲੰਬਾ ਸਮਾਂ ਚੱਲੀ ਨਹੀਂ, ਓਨਾ ਕੁ ਸਮੇਂ ਚੱਲਿਆ ਜਿੰਨਾ ਕੁ ਡੇਰਾ ਅੰਮ੍ਰਿਤਪਾਲ ਨੂੰ ਸੀਗਾ। ਤਾਂ ਇਹ ਜਿਹੜੀ ਲਹਿਰ ਹੈ ਨਵੇਂ ਜਥੇਦਾਰ ਸਾਹਿਬ ਨੇ ਸ਼ੁਰੂ ਕਰੀ ਹੈ, ਕਿੰਨਾ ਕੁ ਕਾਮਯਾਬ ਹੋ ਸਕਦੀ ਹੈ?
ਚੱਠਾ ਸਾਹਿਬ, ਇਹ ਕਾਮਯਾਬ ਦੀ ਗੱਲ ਮੈਂ ਕਹਿੰਦਾ ਇਹ 1% ਵੀ ਲੋਕਾਂ ਤੱਕ ਜਾਓ, ਕਿਹਨੂੰ ਕਹਿਣਗੇ ਜਾ ਕੇ ਸਿੱਖੀ ਦਾ? ਉਹ ਤਾਂ ਕਹਿਣਾ ਸੀ ਤਾਂ ਪਹਿਲੇ ਹੀ ਸਿੱਖ ਹਾਂ। ਅੱਜ ਕੱਲ੍ਹ ਦਿਖਾਵੇ ਦਾ ਹਰ ਇੱਕ ਸਿੱਖ ਹੈ। ਤੂੰ ਕਿਸੇ ਨਾਲ ਗੱਲ ਕਰੋ ਵੀ ਸਿੱਖ ਨੂੰ, ਕਹਿੰਦਾ ਅਸੀਂ ਤਾਂ ਪਹਿਲਾਂ ਹੀ ਸਿੱਖ ਹਾਂ, ਸਾਡੇ ਬੱਚਿਆਂ ਨੇ ਦਾੜ੍ਹੀ ਕੇਸ ਰੱਖੇ ਨੇ। ਪਰ ਅੰਦਰ ਤੁਹਾਡੇ ਕੀ ਹੈ? ਤੁਸੀਂ ਕਿੰਨੇ ਕੁ ਸਵੇਰੇ ਉੱਠਦੇ ਹੋ, ਕਿੰਨੇ ਕੁ ਬਾਣੀ ਦਾ ਪਾਠ ਕਰਦੇ ਹੋ, ਤੁਸੀਂ ਕਿੰਨਾ ਕੁ ਕਿਸੇ ਗਰੀਬ ਦੀ ਮਦਦ ਕਰਦੇ ਹੋ, ਤੁਸੀਂ ਕਿੰਨੀ ਕਿਸੇ ਦੀ ਸੇਵਾ ਭਾਵਨਾ। ਅਸੀਂ ਤਾਂ ਇੱਕ ਧਰਮ ਨੂੰ ਬਿਜ਼ਨਸ ਬਣਾਇਆ ਹੋਇਆ, ਧਰਮ ਨੂੰ ਇੱਕ ਵਪਾਰ ਬਣਾਇਆ ਹੋਇਆ। ਜਦ ਤੱਕ ਆਹ ਜਿਹੜੇ ਡੇਰੇ ਬਣੇ ਨੇ, ਆਹ ਡੇਰੇ ਵੀ ਵਪਾਰ ਦਾ ਕਾਰਨ ਬਣੇ ਨੇ। ਗੁਰੂ ਸਾਹਿਬ ਨੇ ਤਾਂ ਸਿਰਫ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ, ਗੁਰੂ ਮੰਨ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਸੀ। ਅੱਜ ਤਾਂ ਅਸੀਂ ਗੁਰੂ ਡੇਰੇ ਵਾਲਿਆਂ ਨੂੰ ਮੰਨਿਆ ਜਾਂਦੇ। ਕਿਸੇ ਡੇਰੇ ਚਲੇ ਜਾਓ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਬਾਅਦ ਚ ਟੇਕਣਗੇ, ਪਹਿਲਾਂ ਉਹ ਡੇਰੇਦਾਰ ਦੇ ਪੈਰਾਂ ਤੇ ਹੱਥ ਲਾਉਣਗੇ, ਪੈਰੀਂ ਹੱਥ ਟੇਕਣਗੇ, ਫਿਰ ਉਹਨੂੰ ਲਿਫਾਫਾ ਦੇਣਗੇ, ਫਿਰ ਉਹਨੂੰ ਜੋ ਤੋਹਫੇ ਲੱਗੇ ਉਹ ਦੇਣਗੇ। ਜਦ ਤੱਕ ਗੁਰੂ ਸਾਹਿਬ ਨੇ ਤਾਂ ਕਿਹਾ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਅਸੀਂ ਵਿਪਰਨ ਵਾਲੇ ਪਾਸੇ ਜਿਹੜਾ ਜਾ ਰਹੇ ਹਾਂ, ਅਸੀਂ ਸਿੱਖੀ ਤੋਂ ਦੂਰ ਜਾ ਰਹੇ ਹਾਂ, ਅਸੀਂ ਦੇਹਧਾਰੀ ਗੁਰੂਆਂ ਨੂੰ ਗੁਰੂ ਮੰਨ ਰਹੇ ਹਾਂ। ਅੱਜ ਦੇਹਧਾਰੀ ਗੁਰੂਆਂ ਦਾ ਹੀ ਜਿਹੜਾ ਹੈ ਉਹ ਰਿਜ਼ਲਟ ਅਸੀਂ ਭੋਗ ਰਹੇ ਹਾਂ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਤੇ ਉਹ ਜਿਹੜੇ ਪਖੰਡੀ ਲੋਕ ਬਣੇ ਹੋਏ ਨੇ, ਸਾਧ ਬਣੇ ਹੋਏ ਨੇ, ਟੋਲੇ ਬਣੇ ਹੋਏ ਨੇ, ਡੇਰੇ ਬਣੇ ਹੋਏ ਨੇ, ਉਹ ਸਿੱਖੀ ਨਹੀਂ ਪ੍ਰਚਾਰ ਕਰ ਰਹੇ, ਉਹ ਆਪਣਾ ਪ੍ਰਚਾਰ ਕਰ ਰਹੇ ਨੇ। ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਪਹਿਲਾਂ ਉਹ ਡੇਰੇ ਬੰਦ ਕਰਾਉਣੇ ਚਾਹੀਦੇ ਨੇ। ਇਹਨਾਂ ਜਿਹੜੇ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਜੇ ਲਹਿਰ ਸ਼ੁਰੂ ਕਰਨੀ ਹੈ, ਜਿਹੜੇ ਸਿੱਖੀ ਚ ਰੁਕਾਵਟਾਂ ਪਾਉਂਦੇ ਨੇ ਆਪਣੇ ਪ੍ਰਚਾਰ, ਉਹਨਾਂ ਡੇਰਿਆਂ ਨੂੰ ਬੰਦ ਕਰੋ। ਉਹਨਾਂ ਦੀ ਮਰਿਆਦਾ ਜੋ ਹੈ ਉਹ ਇੱਕ ਮਰਿਆਦਾ ਰੱਖੋ, ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ, ਉਹ ਮਰਿਆਦਾ ਲਾਗੂ ਕਰੋ। ਹਰ ਡੇਰੇ ਦੀ ਆਪਣੀ ਮਰਿਆਦਾ ਹੈ, ਹਰ ਡੇਰੇ ਨੇ ਆਪਣਾ ਗੁਟਕਾ ਬਣਾਇਆ ਹੋਇਆ ਹੈ, ਹਰ ਡੇਰੇ ਨੇ ਆਪਣੀ ਅਰਦਾਸ ਰੱਖੀ ਹੋਈ ਹੈ। ਇਸ ਲਈ ਜਦੋਂ ਨਿਸ਼ਾਨ ਇੱਕ ਹੋਵੇ ਤੇ ਨਿਸ਼ਾਨਾ ਇੱਕ ਹੋਵੇ ਤੇ ਇੱਕ ਸਾਡਾ ਤਾਂ ਹੀ ਪ੍ਰਚਾਰ ਹੋ ਸਕਦਾ।
ਬਿਲਕੁਲ, ਤਾਂ ਖਾਨਪੁਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਸਾਹਿਬ ਤੁਹਾਡਾ ਵੀ, ਸਰੋਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ preetam singh khanpur ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਦੇ ਉੱਤੇ ਵਿਚਾਰਾਂ ਦੀ ਰੋਸ਼ਨੀ ਪਾਈ ਤੇ ਦਾ ਭਵਿੱਖ ਵੀ ਦੱਸਿਆ। ਦਿਓ ਇਜਾਜ਼ਤ, ਧੰਨਵਾਦ।